ਸਾਈਬਰ ਕ੍ਰਾਈਮ ਨਾਲ ਰਿਲੇਟਡ ਵੱਡੀ ਕਾਮਯਾਬੀ ਕਪੂਰਥਲਾ ਪੁਲਿਸ ਨੂੰ ਮਿਲੀ ਹੈ ਪੂਰੇ ਵਿੱਚ ਕਿੰਨੇ ਲੋਕਾਂ ਦੇ ਐਫਆਈਆਰ ਹੋਇਆ ਕੀ ਉਹਨਾਂ ਕੋਲ ਬਰਾਮਦ ਹੋਇਆ ਔਰ ਉਹਨਾਂ ਦਾ ਕੰਮ ਕਰਨ ਦਾ ਤਰੀਕਾ ਕੀ ਸੀ ਪੰਜਾਬ ਸਰਕਾਰ ਵੱਲੋਂ ਜੁਰਮ ਦੇ ਖਿਲਾਫ ਸਖਤ ਲੜਾਈ ਦੇ ਵਿੱਚ ਉਹਦੀ ਲੜੀ ਦੇ ਵਿੱਚ ਕਪੂਰਥਲਾ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਹਾਸਲ ਹੋਈ ਹੈ ਜਿਹਦੇ ਵਿੱਚ ਕਪੂਰਥਲਾ ਦੇ ਵਿੱਚ ਫਗਵਾੜੇ ਸ਼ਹਿਰ ਦੇ ਵਿੱਚ ਇੱਕ ਵੱਡਾ ਸਾਈਬਰ ਕ੍ਰਾਈਮ ਸਿੰਡੀਕੇਟ ਬਸਟ ਕੀਤਾ ਗਿਆ ਹੈ ਉਹਨਾਂ ਵੱਲੋਂ ਉਹਨਾਂ ਕੋਲ ਬਹੁਤ ਵੱਡੇ ਪੱਧਰ ਤੇ ਰਿਕਵਰੀਜ਼ ਹੋਈਆਂ 18 ਸਤੰਬਰ ਦੀ ਰਾਤ ਨੂੰ ਸਾਨੂੰ ਇੱਕ ਖੂਫੀਆ ਇਤਲਾ ਮਿਲੀ ਸੀ ਕਿ ਫਗਵਾੜਾ ਏਰੀਆ ਦੇ ਤਾਜ਼ਬਿਲਾ ਦੇ ਵਿੱਚ ਇੱਕ ਵੱਡੇ ਪੱਧਰ ਤੇ ਸਾਈਬਰ ਫਰਾਡ ਰੈਕਟ ਜਿਹੜਾ ਕੰਮ ਕਰ ਰਿਹਾ ਹੈ ਜੋ ਕਿ ਭੋਲੇ-ਭਾਲੇ ਲੋਕਾਂ ਨੂੰ ਸਾਈਬਰ ਫਰਾਡ ਦਾ ਸ਼ਿਕਾਰ ਬਣਾਉਂਦਾ ਤੁਰੰਤ ਇਥੇ ਕਾਰਵਾਈ ਕਰਦੇ ਹੋਏ ਵੱਖ-ਵੱਖ ਪੁਲਿਸ ਟੀਮਾਂ DSP सिटी आ, सिटी फगवाड़ा SHO साइबर क्राइम कपूरथला SHO सिटी फगवाड़ा ਤੇ ਹੋਰ ਪੁਲਿਸ ਕਰਮੀ ਤੁਰੰਤ ਮੌਕੇ ਤੇ ਪਹੁੰਚੇ ਤੇ ਉਹਨਾਂ ਨੇ ਜਿਹੜਾ ਪ੍ਰਮਾਈਸ ਚੈੱਕ ਕੀਤਾ ਚੈੱਕ ਕਰਨ ਤੇ ਇਹ ਪਾਇਆ ਗਿਆ ਕਿ ਬਹੁਤ ਵੱਡੀ ਤਾਦਾਦ ਚ ਲੋਕ ਲੈਪਟਾਪ ਕੰਪਿਊਟਰ ਦੇ ਉੱਤੇ ਬੜੀ ਹੀ ਸਸਪੀਸ਼ੀਅਸ ਜਿਹੜੇ ਐਕਟੀਵਿਟੀਜ਼ ਕਰ ਰਹੇ ਸੀ ਉਹਨਾਂ ਦੀ ਮੌਢਲੀ ਪੁਝਿਸ਼ ਤੋਂ ਇੱਕ ਗੱਲ ਸਾਹਮਣੇ ਆਈ ਕਿ ਉਹਨਾਂ ਵੱਲੋਂ ਇੱਕ ਵੱਡੇ ਪੱਧਰ ਦਾ ਸਾਈਬਰ ਫਰਾਡ ਰੈਕਟ ਮੌਕੇ ਤੇ ਚਲਾਇਆ ਜਾ ਰਿਹਾ ਸੀਗਾ ਮੌਕੇ ਮੇ ਤੁਰੰਤ ਜਿਹੜੀ ਕਾਰਵਾਈ ਕਰਦੇ ਹੋਏ ਜਿਹੜੇ 38 ਲੋਕਾਂ ਨੂੰ ਜਿਹੜਾ ਰਾਉਂਡ ਅਪ ਕੀਤਾ ਗਿਆ ਤੁਰੰਤ ਹੀ ਮੌਕੇ ਤੇ ਜਿਹੜੀ ਐਫ ਆਈ ਆਰ ਜਿਹੜੀ ਦਰਜ ਕੀਤੀ ਗਈ ਧਾਰਾਵਾਂ 111 ਬੀ ਐਨ ਐਸ ਜੋ ਕਿ ਆਰਗੇਨਾਈਜ਼ਡ ਕ੍ਰਾਈਮ ਦੀ ਸਖਤ ਧਾਰਾ ਹੈ ਇਹਦੇ ਨਾਲ 318 4 ਬੀ ਐਨ ਐਸ ਜੋ ਕਿ ਚੀਟਿੰਗ ਦੀ ਧਾਰਾ ਹੈਗੀ ਹੈ ਇਹਦੇ ਨਾਲ 66 ਸੀ ਤੇ 66 ਬੀ ਆਈਟੀ ਐਕਟ ਜੋ ਕਿ ਇਮਪਰਸੋਨੇਸ਼ਨ ਦਾ ਆਇਡੈਂਟੀਟੀ ਥੈਫਟ ਨੂੰ ਲੇਟ ਕਰਦੀ ਹੈ ਉਹਦੇ ਤਹਿਤ ਆਥਾਣਾ ਸਾਈਬਰ ਕ੍ਰਾਈਮ ਕਪੂਰਥਲਾ ਦੇ ਵਿੱਚ ਮੁਕਦਮਾ ਦਰਜ ਕਰਕੇ 38 ਦੋਸ਼ੀਆਂ ਦੀ ਜਿਹੜੀ ਅਰੈਸਟ ਪਾਈ ਗਈ ਹੈ ਮੁੱਢਲੀ ਪੁੱਛਗਿੱਛ ਤੋਂ ਇੱਕ ਗੱਲ ਸਾਹਮਣੇ ਆਈ ਹੈ ਕਿ ਜਿਹੜੇ ਸਾਈਬਰ ਫਰਾਡਸਟਰ ਸੀਗੇ ਇਹ ਬਾਹਰਲੇ ਮੁਲਕਾਂ ਤੇ ਖਾਸ ਕਰਕੇ ਜਿਹੜਾ ਅਮਰੀਕਾ ਤੇ ਕੈਨੇਡਾ ਦੇ ਜਿਹੜੇ ਭੋਲੇ-ਪਾਲੇ ਮਾਸੂਮ ਐ ਉਹਨਾਂ ਨੂੰ ਆਨਲਾਈਨ ਜਿਹੜਾ ਫਰਾਡ ਕਰਕੇ ਆਪਣੇ ਚਾਂਸੇ ਤੇ ਪਸਾਉਂਦੇ ਸੀ ਤੇ ਉਹਨਾਂ ਕੋਲੋਂ ਜਿਹੜੇ ਪੈਸੇ ਦੀ ਜਿਹੜੀ ਠੱਗੀ ਮਾਰਦੇ ਸੀ ਇਹਨਾਂ ਦੇ ਕੰਮ ਕਰਨ ਦਾ ਤਰੀਕਾ ਸੀਗਾ ਕਿ ਇਹ ਆ ਲੋਕਾਂ ਦੇ ਫੋਨ ਦੇ ਤੇ ਜਾਂ ਉਹਨਾਂ ਦੇ ਲੈਪਟਾਪ ਦੇ ਉੱਤੇ ਜਾਂ ਕੰਪਿਊਟਰ ਦੇ ਉੱਤੇ ਇੱਕ ਪਾਪ-ਅਪ ਲਿੰਕ ਜਨਰੇਟ ਕਰਦੇ ਸੀ ਜਿਹਨੂੰ ਕਲਿੱਕ ਕਰਨ ਤੇ ਇੱਕ ਇਹਨਾਂ ਨੂੰ ਡਰਾਇਆ ਜਾਂਦਾ ਸੀ ਕਿ ਤੁਹਾਡੇ ਕੰਪਿਊਟਰ ਕਰਪਟ ਹੋ ਗਿਆ ਹੈ ਜਾਂ ਇੱਥੇ ਵਾਇਰਸ ਆ ਗਿਆ ਹੈ ਤੇ ਕਲਿੱਕ ਕਰਦੇ ਹੀ ਉਹਨਾਂ ਦੀ ਕਾਲ ਜਿਹੜੀ ਟੋਲ-ਫਰੀ ਨੰਬਰ ਰਾਹੀਂ ਇੱਥੇ ਫਗਵਾੜਾ ਕਾਲ ਸੈਂਟਰ 'ਚ ਆਉਂਦੀ ਸੀ ਤੇ ਇਹਲਾ ਵੱਲੋਂ ਉਹਨਾਂ ਨੂੰ ਗਾਈਡ ਕੀਤਾ ਜਾਂਦਾ ਸੀ ਕਿ ਆਪਣੀ ਫੋਨ ਦੀ ਜਾਂ ਲੈਪਟਾਪ ਦੀ ਸਕਰੀਨ ਮਿਰਰਿੰਗ ਕਰੋ ਸਾਡੇ ਕਿਹਾ ਹੋਇਆ সফটওয়্যার ਇੰਸਟਾਲ ਕਰੋ ਤੇ ਉਹਦੇ ਹੀ ਆਧਾਰ ਤੇ ਅੱਗੇ ਇਹਨਾਂ ਦੀ ਜਿਹੜੀ ਆਈਡੈਂਟੀਟੀ ਤੋਂ ਆ ਜਿਹੜਾ ਡਾਟਾ ਚੋਰੀ ਕਰਕੇ ਸਾਈਬਰ ਠੱਗੀ ਜਿਹੜਾ ਲੋਕਾਂ ਤੋਂ ਮਾਰੀ ਜਾਂਦੀ ਸੀ ਜਿਹੜੀ ਇਹ ਠੱਗੀ ਮਾਰਨ ਉਪਰੰਤ ਜੋ ਪੈਸੇ ਆਉਂਦੇ ਸੀ ਉਹਨਾਂ ਨੂੰ ਇਹ ਬਿਟਕੋਇਨ ਦੇ ਵਿੱਚ ਕਨਵਰਟ ਕਰਕੇ ਆਪਣੀ ਜਿਹੜੀ ਫਰਦਰ ट्रांजੈਕਸ਼ਨਸ ਕਰਦੇ ਸੀਗੇ ਤੇ ਜੋ ਵੀ ਆਪਰੇਸ਼ਨਲ ਇਹਨਾਂ ਨੂੰ ਇੱਥੇ ਖਰਚੇ ਦੀ ਲੋੜ ਪੈਂਦੀ ਸੀ ਤੇ ਜਿਹੜੀ ਤਨਖਾਹਾਂ ਦੀ ਲੋੜ ਪੈਂਦੀ ਸੀ ਉਹ ਹਵਾਲਾ ट्रांजैक्शन ਦੇ थ्रू ਅ ਇਥੇ ਜਿਹੜਾ ਇਥੇ ਕਰਮੀਆਂ ਨੂੰ ਜਿਹੜਾ ਉਹ ਦਿੱਤੀ ਜਾਂਦੀ ਸੀ ਜਿਹੜਾ ਇਹ 38 ਦੋਸ਼ੀ ਜਿਹੜੇ ਅਸੀਂ ਰੈਸਟ ਕੀਤੇ ਐ ਉਹਦੇ ਵਿੱਚੋਂ ਮੈਜੋਰਟੀ ਲੋਕ ਜਿਹੜੇ ਜਿਹੜੇ ਬਾਹਰਲੇ ਸਟੇਟ ਦੇ ਜਿਹੜੇ ਐਨਸੀਆ ਰੀਜਨ ਤੇ ਹੈਗੇ ਐ ਜਿਨ੍ਹਾਂ ਨੂੰ ਇੱਕ ਜੋਬ ਰਿਕਰੂਟਮੈਂਟ ਏਜੰਸੀ ਕਿਉਂਕਿ ਕਰੋਲ ਬਾਸ ਬੇਸਡ ਦਿੱਲੀ ਬੇਸਡ ਹੈਗੀ ਹੈ ਉਹਨਾਂ ਵੱਲੋਂ ਇਹਨਾਂ ਦੀ ਐਜੂਕੇਸ਼ਨਲ ਬੈਕਗਰਾਉਂਡ ਦੇਖਦੇ ਹੋਏ ਅਤੇ ਅ ਅੰਗਰੇਜ਼ੀ ਭਾਸ਼ਾ ਦਾ ਜਿਹੜਾ ਜਿਨ੍ਹਾਂ ਨੂੰ ਆਉਂਦੀ ਹੈ ਉਹ ਵਿਅਕਤੀ ਹੋਏ ਇਹਨਾਂ ਨੂੰ ਇਹ ਨੌਕਰੀ ਦਿੱਤੀ ਗਈ ਹੈ ਜਿਦੀ ਤਨਖਾਹ ਇਹਨਾਂ ਵੱਲੋਂ ਤਕਰੀਬਨ 35000 ਤੋਂ 50000 ਰੁਪਏ ਮਹੀਨੇ ਇਹਨਾਂ ਨੂੰ ਦਿੱਤੀ ਜਾ ਰਹੀ ਸੀ ਤੇ ਜਿਹੜਾ ਇਹ ਸਾਈਬਰ ਕ੍ਰਾਈਮ ਸਿੰਡੀਕੇਟ ਜਿਹੜਾ ਚਲਾ ਰਹੇ ਸੀ ਤਕਰੀਬਨ 15 ਤੋਂ 20 ਲੱਖ ਰੁਪਏ ਇਹ ਦਿਨ ਦਾ ਜਿਹੜਾ ਇਹ ट्रांजैक्शन ਜੋ ਕਿ ਸਾਨੂੰ ਮੁੱਢਲੀ ਫਿਚਰ ਸਾਹਮਣੇ ਆਇਆ ਉਹ ਕਰ ਰਹੇ ਸੀਗੇ ਇਸ ਤੋਂ ਇਲਾਵਾ ਪੜਾਹੀ ਕੰਟਰੋਲਡ ਵੇਚ ਜਿਹੜਾ ਇਹ ਆਪਣਾ ਕੰਮ ਕਰਦੇ ਸੀ ਜਿਹਦੇ ਵਿੱਚ ਮੇਨਟੇਨੈਂਸ ਲਈ ਵੱਖਰੇ ਲੋਕ ਸੀਗੇ ਆ ਟ੍ਰੇਨਿੰਗ ਦੇ ਲਈ ਇਹਨਾਂ ਨੇ ਵੱਖਰੇ ਲੋਕ ਲੱਖੇ ਸੀ ਆਪਰੇਸ਼ਨ ਚਲਾਉਣ ਲਈ ਵੱਖਰੇ ਲੋਕ ਰੱਖੇ ਸੀ ਅਤੇ ਜਿਹੜਾ ਹਵਾਲਾ ਟ੍ਰਾਂਜੈਕਸ਼ਨ ਦੇ ਥਰੂ ਜੋ ਵੀ ਫਾਈਨੈਂਸਿਸ ਸੀਗੇ ਉਹਦੇ ਲਈ ਵੀ ਇਹਨਾਂ ਨੇ ਵੱਖਰੇ ਲੋਕ ਰੱਖੇ ਸੀ ਕੁੱਲ ਸਾਡੇ ਕੋਲੋਂ ਜਿਹੜੀ ਬਰਾਮਦਗੀ ਹੋਈ ਹੈ ਬਹੁਤ ਵੱਡੀ ਮਾਤਰਾ ਚ ਜਿਹੜੇ ਅਸੀਂ 40 ਲੈਪਟਾਪ ਇਹਨਾਂ ਕੋਲੋਂ ਮੌਕੇ ਤੋਂ ਹੀ ਅਸੀਂ ਬਰਾਮਦ ਕੀਤੇ ਆ ਇਹਨਾਂ ਕੋਲੋਂ ਅਸੀਂ 67 ਮੋਬਾਈਲ ਫੋਨ ਵੀ ਜਿਹੜੇ ਥਰੂ ਇਹ ਜਿਹੜੀ ਫੋਨ ਫੀ ਨੰਬਰ ਰਾਹੀਂ ਲੋਕਾਂ ਨੂੰ ਕਾਲ ਕਰਕੇ ਉਹਨਾਂ ਨੂੰ ਠੱਗਦੇ ਸੀ ਉਹ ਰਿਕਵਰ ਕੀਤੇ ਹਨ ਅਤੇ ਮੌਕੇ ਤੋਂ 10 ਲੱਖ ਰੁਪਏ ਜਿਹੜੀ ਨਜਾਇਜ਼ ਸਸਪੈਕਟਿਡ ਹਵਾਲਾ ਮਨੀ ਹੈ ਉਹ ਵੀ ਅਸੀਂ ਰਿਕਵਰ ਕੀਤੀ ਹੈ ਫਰਦਰ ਪੁਸ਼ਕਿਚ ਅਤੇ ਹੋਰ ਤਫਤੀਸ਼ ਨੁਕਾਏ ਬਣਾਦੇ ਹੋਏ ਫੋਰੈਂਸਿਕ ਐਗਜ਼ਾਮੀਨੇਸ਼ਨ ਜਿਹੜੇ ਲੈਪਟਾਪਸ ਦਾ ਮੋਬਾਈਲ ਫੋਨਸ ਦਾ ਕਰਾਇਆ ਜਾ ਰਿਹਾ ਕਿ ਇਹਦੇ ਕਿਹੜੇ ਸੌਫਟਵੇਅਰ ਹੈਗੇ ਆ ਕਿਹੜੇ-ਕਿਹੜੇ ਲੋਕਾਂ ਤੋਂ ਠੱਗੀ ਇਹਨਾਂ ਨੇ ਮਾਰੀ ਹੈ ਕਿਸ ਅਮਾਉਂਟ ਦੀ ਇਹਨਾਂ ਨੇ ਮਾਰੀ ਹੈ ਇਸ ਤੋਂ ਇਲਾਵਾ ਚਾਰ ਦੋਸ਼ੀ ਅਸੀਂ ਹੋਰ ਆਇਡੈਂਟੀਫਾਈ ਕਰ ਲਏ ਹੈਗੇ ਆ ਤੇ ਵੱਖ-ਵੱਖ ਟੀਮਾਂ ਅਸੀਂ ਬਣਾ ਕੇ ਆ ਜਿਹੜੇ ਵੱਖ-ਵੱਖ ਸਾਡੇ ਦੇਸ਼ ਤੇ ਸੂਬੇ ਹੈਗੇ ਆ ਉੱਥੇ ਅਸੀਂ ਰਵਾਨਾ ਕਰ ਰਹੇ ਆ ਤਾਂ ਜੋ ਛੇਤੀ ਛੇਤੀ ਜਿਹੜੀ ਪੂਰੀ ਇਹ ਲਿੰਕ ਨੂੰ ਅਸੀਂ ਤੋੜ ਸਕੀਏ ਸਰੀ ਇਹਨਾਂ ਨੂੰ ਫੈਸਿਲਿਟੇਟ ਕਰਨ ਵਾਲੇ ਕਿੰਨੇ ਲੋਕ ਸੀ ਕਿ ਉਹਨਾਂ ਤੇ ਵੀ ਕੋਈ ਕਾਰਵਾਈ ਨਹੀਂ ਬਿਲਕੁਲ ਜਿਵੇਂ ਕਿ ਮੈਂ ਦੱਸਿਆ ਕਿ ਹਜੇ ਮੁੱਢਲੀ ਪੁਸ਼ਕਿਸ਼ ਚ ਚਾਰ ਲੋਕ ਅਸੀਂ ਆਇਡੈਂਟੀਫਾਈ ਕਰ ਲਏ ਹੈ ਜਿਨ੍ਹਾਂ ਨੇ ਇਹਨਾਂ ਨੂੰ ਰਿਕਰੂਟ ਕੀਤਾ ਸੀ ਆ ਜਨਰੇਲ ਨੇ ਸਿਲੈਕਟ ਕੀਤਾ ਸੀ ਨਾਲੇ ਇੱਕ ਮੇਨ ਮਾਸਟਰਮਾਈਂਡ ਕਿਉਂਕਿ ਸ਼ੈਨ ਹੈਕਾਏ ਕਲਕੱਤਾ ਬੇਸਡ ਚੇਤੇ ਵੱਲੋਂ ਸਾਰਾ ਆਪਰੇਸ਼ਨ ਚਲਾਇਆ ਜਾ ਰਿਹਾ ਸੀ ਉਹਦੇ ਵੀ ਅਸੀਂ ਪਿੱਛੇ ਜਿਹੜੇ ਸਾਡੀ ਟੀਮ ਲੱਗੀਆਂ ਹੋਈਆਂ ਤੇ ਸਾਨੂੰ ਪੂਰਾ ਭਰੋਸਾ ਹੈ ਕਿ ਇਹਨਾਂ ਨੂੰ ਛੇਤੀ ਛੱਕ ਕੇ ਸਿਰਮ ਡੰਪ ਕਰਾਂਗੇ ਸਰ ਜਿੱਥੇ ਚੱਲ ਰਿਹਾ ਸੀ ਉਹ ਪੈਲੇਸ ਔਰ ਉਹ ਜਗ੍ਹਾ ਨੂੰ ਲੈ ਕੇ ਕਿੰਨੀ ਕੁ ਜਾਣਕਾਰੀ ਸੀ ਕਿ ਉਹਨੂੰ ਵੀ ਜਾਣਕਾਰੀ ਸੀ ਉਹ ਵੀ ਥੋੜਾ ਸਾਥ ਦੇ ਰਹੇ ਸੀ ਨਹੀਂ ਬਿਲਕੁਲ ਜਿਹੜਾ ਇਹ ਤਾਜਪਿਲਾਂ ਫਲਾਈਂਗ ਰੋਡ ਹੈਗਾ ਇਹ ਜਿਹੜੀ ਪ੍ਰਾਪਰਟੀ ਹੈ ਇਹ ਸਾਡੇ ਇੱਕ ਅਮਰਿੰਦਰ ਸਿੰਘ ਉਰਫ ਸਾਬੀ ਟੋਰੀ ਹੈ ਉਹਨਾਂ ਵੱਲੋਂ 2021 ਤੋਂ ਬਾਅਦ ਲੀਸ ਤੇ ਲਈ ਗਈ ਸੀ ਤੇ ਇਹਨਾਂ ਨੇ ਫਰਦਰ ਇਹ ਸਾਈਬਰ ਕ੍ਰਾਈਮ ਦੇ ਲਈ ਜਿਹੜਾ ਇਹ ਫਰਾਡ ਸਟਾਰਸ ਇਹਨਾਂ ਨੂੰ ਸਬਲੀਜ਼ ਜਿਹੜੀ ਕੀਤੀ ਸੀਗੀ ਤੇ ਇਹ ਜਿਹੜਾ ਸਾਈਬਰ ਫਰਾਡ ਹੈ ਪਿਛਲੇ ਤਕਰੀਬਨ 3 ਮਹੀਨੇ ਤੋਂ ਇਹ ਖੁੱਪੀਆਂ ਤੌਰ ਤੇ ਚਲਾ ਰਹੇ ਸੀ ਜਿਹੜਾ ਇਹ ਪੈਸਾ ਟਰਾਂਸਫਰ ਹੁੰਦਾ ਸੀ ਉਹਨਾਂ ਠੱਗੀ ਦਾ ਉਹ ਇੰਡੀਅਨ ਖਾਤੇ ਦੀ ਜਾਂ ਅੰਦੇਸ਼ੀ ਖਾਤੇ ਦੀ ਜਿਵੇਂ ਕਿ ਮੈਂ ਦੱਸਿਆ ਇਹ ਖਾਤੇ ਰਾਹੀਂ ਟ੍ਰਾਂਸਫਰ ਨਹੀਂ ਸੀਗੇ ਇਹ ਹਵਾਲਾ ਨਹੀਂ ਜਿਹੜਾ ਟ੍ਰਾਂਸਫਰ ਹੁੰਦੇ ਸੀ ਤੇ ਇੱਥੇ ਕੈਸ਼ ਪੇਮੈਂਟ ਸੀ ਜਿਹੜੇ ਸਾਰੇ ਜਿਹੜੇ ਸਾਈਬਰ ਫਰਾਡਸਟਰਸ ਐ ਉਹਨਾਂ ਨੂੰ ਕੈਸ਼ ਤੇ ਹੀ ਨੜੀ ਤੱਕਾ ਦੇਤੀ ਜਾਂਦੀ ਸੀ ਨਹੀਂ ਜਿਹੜਾ ਇਹ ਠੰਗੀ ਦਾ ਪੈਸਾ ਜਿਹਨਾਂ ਲੋਕਾਂ ਨਾਲ ਠੱਗੀ ਮਾਰਦੇ ਸੀ ਉਹ ਜਿਹੜਾ ਪੈਸਾ ਆਉਂਦਾ ਸੀ ਉਹ ਕਿਹੜੀ ਤਰ੍ਹਾਂ ਜਾਂਦਾ ਉਹ ਜਿਹੜਾ ਉਹਦੇ ਖਾਤੇ ਸੀ ਜਾਂ ਬਾਹਰ ਕੋਈ ਤਾਂ ਫੋਰਨ ਬੇਸਡ ਖਾਤੇ ਐ ਸਰ ਤਾਂ ਇਹ ਮੋਬਾਈਲ ਸਿਮ ਵੀ ਯੂਜ਼ ਕਰਦੇ ਸੀ ਆਈਐਮਐਨ ਸੀ ਨਾਲ ਦੇਸ਼ ਇਹਨਾਂ ਕੋਲ ਕੁਝ ਕੁ ਫੋਰਨ ਨੰਬਰਸ ਵੀ ਹੈ ਸਿਮਸ ਇੰਡੀਅਨ ਹੈ ਕਿ ਹੈ ਲੋਕਲ ਇਹਨਾਂ ਕੋਲ ਬੜੇ ਹਾਈ ਪਾਵਰ ਜਿਹੜੇ ਵਾਈਫਾਈ ਸੈਟਅਪਸ ਹੈ ਉਹ ਵੀ ਅਸੀਂ ਰਿਕਵਰ ਕਰ ਲਿਆ ਕਾਪੀ ਇਹ ਵੀਓਆਈਪੀ ਵੀਓਆਈਪੀ ਕਾਲਸ ਹੈਗੀਆਂ ਇਹ ਮਤਲਬ ਕਿਉਂਕਿ ਸੌਫਟਵੇਅਰ ਦੇ ਥਰੂ ਕਰਦੇ ਆ ਤਾਂ ਕੋਈ ਨੰਬਰ ਨਹੀਂ ਹੁੰਦਾ ਇਹਨਾਂ ਦਾ ਇਹਨਾਂ ਦਾ ਟੋਲ ਫਰੀ ਨੰਬਰ ਹੈ ਜਿੱਦੀ ਐਕਸਟੈਂਸ਼ਨ ਲਾਈਨਸ ਦਿੱਤੀਆਂ ਹੋਈਆਂ ਜਿਸ ਰਾਜਨੀਤੀ ਪਾਰਟੀ ਦੀ ਜਿਹੜੀ ਸ਼ਤਰਸ਼ਾ ਹੈ ਜਿਹੜੇ ਫਾਰਮ ਚੱਲ ਰਿਹਾ ਸੀ ਨੀ ਇਹਦੇ ਤੇ ਅਸੀਂ ਡੂੰਘਾਈ ਨਾਲ ਤਫ਼ਤੀਸ਼ ਕਰ ਰਹੇ ਹਾਂ ਜਿੱਦਾਂ ਹੀ ਕੋਈ ਇੱਥੇ ਕੰਕ੍ਰੀਟ ਜਾਂ ਐਵਿਡੈਂਸ ਸਾਡੇ ਕੋਲ ਆਉਂਦੀ ਹੈ ਇਸ ਤੋਂ ਬਾਅਦ ਨਾ ਸਰ ਇਹਦੇ ਵਿੱਚ ਪੋਸਿਬਿਲਟੀ ਹੈ ਕਿ ਇਹਨਾਂ ਦੇ ਹੋਮ ਰੂਟਸ ਵੀ ਇੰਡੀਆ ਦੇ ਵਿੱਚ ਪੰਜਾਬ ਚ ਹੋਣ ਬਿਲਕੁਲ ਜਿਹੜਾ ਤਫ਼ਤੀਸ਼ ਤੋਂ ਅੱਗੇ ਵਧਾਉਂਦੇ ਹੋਏ ਸਾਨੂੰ ਪੂਰਾ ਭਰੋਸਾ ਹੈ ਕਿ ਇਦਾਂ ਦੇ ਹੋਰ ਵੀ ਨੋਟਸ ਜਿਹੜੇ ਹੋ ਸਕਦੇ ਹਨ ਤੇ ਜਿੱਦਾਂ ਹੀ ਇਹਨਾਂ ਦੇ ਮਾਸਟਰਮਾਈਂਡ ਨੂੰ ਅਸੀਂ ਫੜਦੇ ਹਾਂ ਉਦੋਂ ਸਾਰੇ ਜਿਹੜੇ ਸੱਚ ਉਜਾਗਰ ਕਰਾਂਗੇ ਸਰ ਕੋਰਟ 'ਚ ਪੇਸ਼ ਕੀਤਾ ਇਹਨਾਂ ਨੂੰ ਕੋਈ ਡਿਮਾਂਡ ਕਰਾ ਪਿੱਛੇ ਕਰ ਰਹੇ ਨੇ ਮਾਫ ਕਰਨਾ ਦੋਸ਼ੀਆਂ ਨੂੰ ਕੋਰਟ 'ਚ ਪੇਸ਼ ਕਰਕੇ 2 ਦਿਨ ਦਾ ਰਿਮਾਂਡ ਲਿਆ